ਇਹ ਤਾਂ ਬਾਬਿਆਂ ਦੀ ਮੌਜ ਹੈ, ਜਿਹੜਾ ਬਾਬਿਆਂ ਦੇ ਮੂਹਰੇ ਅੜੇ ਉਹਨੇ ਕਿੱਥੇ ਬਚਣਾ।
ਵਾਹਿਗੁਰੂ।
ਤੇ ਇਹ ਬਾਬਿਆਂ ਨੇ ਫਿਰ ਮੈਨੂੰ ਕਹਿਣ ਲੱਗੇ, ਬਾਬਾ ਜੀ ਕਹਿਣ ਲੱਗੇ, ਭਾਈ ਸੇਵਾ ਸਿਆਂ ਮਾੜਾ ਹੀ ਹਾਲ ਹੈ, ਇਹਨਾਂ ਲੋਕਾਂ ਦਾ ਕੀ ਬਣੂਗਾ, ਇਹਨਾਂ ਦਾ ਕੀ ਬਣੂਗਾ, ਇਹ ਕਿੱਧਰ ਨੂੰ ਚੱਲ ਪਏ? ਮੈਂ ਕਿਹਾ ਬਾਬਾ ਜੀ ਕਿਆ ਕਹਿ ਸਕਦੇ ਹਾਂ। ਕਹਿੰਦੇ ਮੈਨੂੰ ਤੂੰ ਸੇਵਾ ਸਿਆਂ ਇੱਕ ਗੱਲ ਦੱਸ ਇਕੱਲੇ ਕਰਕੇ ਨਾ ਵੀ hansali_wale ਬਾਬੇ ਪੈਦਾ ਹੋ ਗਏ? ਮੈਂ ਬਾਬਾ ਜੀ ਤੁਹਾਨੂੰ ਪਤਾ ਹੋਊ। ਕਹਿੰਦਾ ਨਹੀਂ ਸੇਵਾ ਸਿਆਂ, ਸੰਤਾਂ ਨੂੰ ਮਾਂ ਨਹੀਂ ਮਿਲਦੀ, ਬੰਦੇ ਦਾ ਤਾਂ ਸੰਬੰਧ ਥੋੜ੍ਹੀ ਚਿਰ ਦਾ ਹੁੰਦਾ, ਮਾਂ ਇੰਨੀ ਬੰਦਗੀ ਵਾਲੀ ਨਹੀਂ ਲੱਭਦੀ ਸੰਤਾਂ ਨੂੰ। ਤੇ ਅੱਜ ਇੱਥੇ ਆ ਪੈਂਟਾਂ ਪਾਈਆਂ, ਪੈਂਟਾਂ ਵਾਲੀਆਂ ਦੇ ਬਾਬਾ ਥੋੜ੍ਹਾ ਜੰਮਣ ਲੱਗਿਆ। ਜਿਹੜੀਆਂ ਕੁੜੀਆਂ ਕਹਿੰਦਾ ਪੈਂਟਾਂ ਪਾਈ ਫਿਰਦੀਆਂ, ਇੱਥੋਂ ਬਾਬਾ ਥੋੜ੍ਹਾ ਜੰਮ ਪਊਗਾ, ਇੱਥੇ ਤਾਂ ਸ਼ੈਤਾਨ ਹੀ ਜੰਮੂਗਾ।
ਹਾਂਜੀ। ਵਾਹਿਗੁਰੂ।
ਮੈਂ ਕਿਹਾ ਬਾਬਾ ਜੀ ਸੱਚ ਹੈ। ਕਹਿੰਦੇ ਵੀ ਉਹਨਾਂ ਨੂੰ ਸੰਤਾਂ ਨੂੰ ਤਾਂ ਮਾਵਾਂ ਨਹੀਂ ਮਿਲਦੀਆਂ ਹੁੰਦੀਆਂ, ਚੰਗੀਆਂ ਮਾਵਾਂ ਜਿਹੜੀਆਂ ਜਿਨ੍ਹਾਂ ਨੇ ਬੰਦਗੀ ਕਰੀ ਹੋਵੇ, ਪੈਦਾ ਹੋਣ, ਮਾਵਾਂ ਲੱਭਣੀਆਂ ਬੜੀਆਂ ਔਖੀਆਂ।
ਵਾਹਿਗੁਰੂ।
ਫਿਰ ਕਹਿਣ ਲੱਗੇ ਸੇਵਾ ਸਿਆਂ ਤੇਰਾ ਮੇਰਾ ਸੰਬੰਧ ਜਿਹੜਾ ਨਾ ਇਹ ਬਹੁਤ ਮੇਰੇ ਬਾਪੂ ਦਾ ਵੀ ਸੰਗ ਤੈਂ ਬਾਪੂ ਨਾਲ ਵੀ ਕੀਤਾ ਤੇ ਸਾਰਾ ਸੰਗ ਤੂੰ ਆ ਕੀਤਾ, ਤੇ ਤੇਰਾ ਮੇਰਾ ਯਾਰ। ਮੈਂ ਕਿਹਾ ਬਾਬਾ ਜੀ ਪਿਆਰ ਤਾਂ ਨਿਭ ਗਿਆ, ਤੁਸੀਂ ਹੁਣ ਰਹਿ ਗਏ ਹੋ ਜਮਾਂ ਹੀ। ਉਹ ਕਹਿੰਦਾ ਨਹੀਂ ਮੈਂ ਤਾਂ ਠੀਕ ਹੈ, ਕੋਈ ਗੱਲ ਨਹੀਂ, ਕਹਿੰਦਾ ਤੂੰ ਵੀ। ਮੈਂ ਕਿਹਾ ਬਾਬਾ ਜੀ ਤੁਹਾਡੇ ਨਾਲ ਹੀ ਮੇਰਾ ਟਾਈਮ ਲੰਘਣਾ। ਕਹਿੰਦੇ ਵੀ ਬਾਬਾ ਜੀ, ਕਹਿੰਦੇ ਵੀ ਬਾਬਾ ਜੀ ਦੇਖੋ ਤਾਂ ਹੱਥ, ਕਹਿੰਦਾ ਹੱਥ ਦੇਖਿਆ ਹੋਇਆ, ਸੌ ਕਰ ਜਾਏਗਾ?
ਵਾਹਿਗੁਰੂ।
ਮੈਂ ਕਿਹਾ ਬਾਬਾ ਜੀ ਸੌ ਔਖਾ, ਮੈਂ ਕਿਹਾ ਔਖੀ ਹੈ। ਨਹੀਂ ਨਹੀਂ ਅਜੇ ਤਾਂ ਠੀਕ ਹੈ। ਕਹਿੰਦਾ ਨਹੀਂ, ਕਹਿੰਦਾ ਸੌ ਸੌ ਕਰ ਜਾਏਗਾ, ਅਜੇ ਠੀਕ ਹੈ। ਕਹਿੰਦਾ ਮੈਂ ਤੁਹਾਡੀ ਕਿਰਪਾ ਚਾਹੀਦੀ। ਚਲੋ ਟਾਈਮ। ਮੈਂ ਕਿਹਾ ਬਾਬਾ ਜੀ ਨੇ ਦੋਨਾਂ ਬਾਬਿਆਂ ਦਾ ਮਹਾ ਹੱਥ ਹੈ, ਬਹੁਤ ਬੜੀ ਕਿਰਪਾ ਹੈ, ਬਹੁਤ ਰੱਜ ਕੇ। ਭਈ ਫਿਰ ਮੈਨੂੰ ਕਹਿਣ ਲੱਗੇ ਬਾਬਾ ਜੀ, ਕਹਿੰਦੇ ਭਾਈ ਜ਼ਮੀਨ ਨਾ ਵੇਚੀ ਜ਼ਮੀਨ। ਮੈਂ ਕਿਹਾ ਬਾਬਾ ਜੀ ਜ਼ਮੀਨ ਥੋੜ੍ਹੀ ਹੈ, ਮੁੰਡੇ ਤਿੰਨ ਨੇ, ਇਹਦੇ ਨਾਲ ਗੁਜ਼ਾਰਾ। ਕਹਿੰਦੇ ਕੋਈ ਨਹੀਂ ਮਹਾਰਾਜ ਰੋਟੀ ਦੇਊਗਾ, ਬਹੁਤ ਰੋਟੀ ਦਊਗਾ। ਰੋਟੀ ਤਾਂ ਕਹਿੰਦਾ ਦੇਣ ਵਾਲਾ ਜਿਹੜਾ ਨਾ ਉਹਦਾ ਜੇ ਰੋਟੀ ਦੇਣ ਤੇ ਆਵੇ ਬਗੈਰ ਜ਼ਮੀਨ ਤੋਂ ਵੀ ਦੇਈ ਜਾਂਦਾ।
ਹਾਂਜੀ।
ਜ਼ਮੀਨ ਤੋਂ ਬਿਨਾਂ ਵੀ ਦੇਈ ਜਾਂਦਾ। ਇਤਫਾਕ ਹੋਵੇ ਤਾਂ ਕਹਿੰਦਾ ਸਭ ਕੱਟ ਲੈਂਦੇ ਨੇ। ਵੀ ਜਿਹੜਾ ਪਾਕਿਸਤਾਨ ਹਿੰਦੁਸਤਾਨ ਤੁਸੀਂ ਛੱਡ ਕੇ ਆਏ ਹੋ, ਤੁਸੀਂ ਸ਼ੁਕਰ ਕਰਿਆ ਕਰੋ ਮਹਾਰਾਜ ਦੇ ਤੰਦਰੁਸਤੀ, ਜੇ ਤੰਦਰੁਸਤੀ ਹੈ ਤੇ ਤੁਹਾਡੀ ਜਾਨ ਬਚ ਗਈ ਤੇ ਕੋਠੀਆਂ ਵੀ ਪੈ ਗਈਆਂ, ਜ਼ਮੀਨਾਂ ਵੀ ਆ ਗਈਆਂ।
ਹਾਂਜੀ,
ਜੇ ਮਤਲਬ ਜਾਨ ਨਾ ਬਚਦੀ ਤੇ ਕੀ ਕਰਦੇ ਤੁਸੀਂ? ਕਿਆ ਜ਼ਮੀਨਾਂ ਨੂੰ ਕਰਦੇ, ਕੀ ਕਰੋਗੇ? ਲੱਤ ਬਾਂਹ ਵੱਢੀ ਜਾਂਦੀ, ਕੋ ਕੋਈ ਕਰਿਆ ਜਾਂਦਾ। ਕਹਿੰਦੇ ਸੇਵਾ ਸਿਆਂ, ਜਿਹੜਾ ਤੁਹਾਡਾ ਪਾਕਿਸਤਾਨ ਪਿੰਡ ਸੀ ਨਾ, ਉਹ ਤਾਂ ਉੱਥੇ ਗੁਰਬਚਨ ਸਿੰਘ ਡਾਕਟਰ ਹੁੰਦਾ ਸੀ। ਮੈਂ ਕਿਹਾ ਬਾਬਾ ਜੀ ਮੈਨੂੰ ਤਾਂ ਇੰਨਾ ਪਤਾ ਨਹੀਂ, ਸਾਡਾ ਪਿੰਡ ਬਹੁਤ ਤਕੜਾ ਸੀ, ਬਹੁਤ ਜਿਵੇਂ ਪੁਰਾਣੀ ਸਰਹੰਦ ਹੈ ਐਡਾ ਪਿੰਡ ਸੀ। ਕਹਿੰਦੇ ਭਾਈ ਚੜ੍ਹਦੇ ਪਾਸੇ ਗੁਰਦੁਆਰਾ ਸੀ ਅਤੇ ਉੱਧਰ ਹੀ ਕਹਿੰਦਾ ਡਾਕਟਰ ਦੀ ਦੁਕਾਨ ਸੀ, ਅਮਰ ਅਮਰ ਸਿੰਘ ਨਾਮ ਤਾ ਉਹਦਾ। ਅਤੇ ਡੇਢ ਕੁ ਮੀਲ ਨਹਿਰ ਸੀ। ਕਹਿੰਦਾ ਮੈਨੂੰ ਐ ਨਿਸ਼ਾਨੀਆਂ ਸਾਰੀਆਂ ਹੀ ਦੱਸਤੀਆਂ ਪਾਕਿਸਤਾਨ ਦੀਆਂ ਬਾਬਾ ਜੀ ਨੇ ਨਾ, ਵੱਡਿਆਂ ਨੇ।
ਬਾਬਾ ਜੀ ਨੇ।
ਕਹਿੰਦੇ ਭਾਈ ਡੇਢ ਕੁ ਮੀਲ 'ਤੇ ਵੀ ਪਿੰਡ ਡਾਕਟਰ ਜਿਹੜਾ ਅਮਰ ਸਿੰਘ ਡਾਕਟਰ ਹੁੰਦਾ ਸੀ ਇੱਕ ਤੁਹਾਡੇ ਪਿੰਡ।
ਅੱਛਾ ਜੀ।
ਬਾਬਾ ਜੀ ਤੁਹਾਨੂੰ ਪਤਾ ਹੋਊ।
ਤੁਹਾਨੂੰ ਮਤਲਬ ਤੁਹਾਡੇ ਪਿੰਡ ਦਾ ਸਾਰਾ ਹੀ ਦੱਸਤਾ ਦ੍ਰਿਸ਼।
ਹਾਂ, ਸਾਰਾ ਹੀ ਦੱਸਤਾ।
ਤੇ ਬਾਪੂ ਜੀ ਇੱਕ ਉਹ ਵੀ ਦੱਸ ਦਿਓ ਆਪਣੇ ਪੋਤਰੇ ਵਾਲੀ ਵੀ ਬਾਬਾ ਜੀ ਨੇ ਕਿਵੇਂ ਬਾਹਰ ਭੇਜਿਆ ਅਮਰੀਕਾ।
ਆ ਸੁੱਖੇ ਦੇ ਮੁੰਡੇ ਨੂੰ ਪਹਿਲਾਂ ਤਾਂ ਵੱਡਿਆਂ ਚੋਂ ਮੈਂ ਬਾਬਿਆਂ ਨੂੰ ਕਿਹਾ ਵਾ, ਬਾਬਾ ਜੀ ਮੇਰੇ ਮੇਰਾ ਮੁੰਡਾ ਵੀ ਕੋਈ ਅਮਰੀਕਾ ਭੇਜ ਦਿਓ। ਉਹ ਕਹਿੰਦੇ ਭਾਈ ਦਾਣਾ ਪਾਣੀ ਹੋਊਗਾ ਨਾ ਤੇ ਜ਼ਰੂਰ ਜਾਵੇਗਾ। ਮੈਂ ਕਿਹਾ ਬਾਬਾ ਜੀ ਇੱਥੋਂ ਮੁੱਠੀ ਦਾਣਿਆਂ ਦੀ ਸਿੱਟ ਦਿਓ ਅਮਰੀਕਾ, ਸਾਰਾ ਟੱਬਰ ਹੀ ਚੁਗੀ ਜਾਊਗਾ। ਮੈਨੂੰ ਕਹਿੰਦੇ ਸੇਵਾ ਸਿੰਘ ਤੈਨੂੰ ਚੱਕਿਆ ਹੋਇਆ ਕਿਸੇ ਨੇ। ਮੈਂ ਕਿਹਾ, ਹਾਂ ਬਾਬਾ ਜੀ ਚੱਕਿਆ। ਕਿਹਨੇ? ਮੈਂ ਕਿਹਾ ਜੀ ਜਗਰਾਜ ਸਿੰਘ ਕਹਿੰਦਾ ਸੀ ਵੀ ਜੇ ਬਾਬਿਆਂ ਕੋਲ ਠੱਪਾ ਲਵਾ ਰਹੇ ਨਾ ਤੇ ਮੈਂ ਤੇਰਾ ਇੱਕ ਮੁੰਡਾ ਲੈ ਜਾਊਂਗਾ। ਜਦੋਂ ਮੇਰਾ ਭਾਈ ਆਇਆ, ਮੈਂ ਲੰਘੇ ਪੰਜ ਛੇ ਮਹੀਨੇ, ਜਦੋਂ ਵੀ ਉਹਨੇ ਆਉਣਾ ਮੈਂ ਭੱਜਿਆ ਨੱਠਿਆ ਫਿਰਨਾ। ਮੈਂ ਕਿਹਾ ਵੀ ਅਮਰੀਕਾ ਵਾਲੇ ਆਏ ਨੇ, ਸ਼ਾਇਦ ਮੇਰਾ ਵੀ ਕੰਮ ਬਣ ਜੂਗਾ। ਉਹ ਫਿਰ ਛੇ ਬਾਬੇ ਕਹਿੰਦੇ ਵੀ ਅੱਜ ਜਾ ਪੱਗ ਬੰਨ੍ਹ ਕੇ ਆ।
ਤੁਹਾਨੂੰ ਕਹਿੰਦੇ ਜੀ।
ਹਾਂ, ਮੈਂ ਪੱਗ ਬੰਨ੍ਹ ਕੇ ਆ ਗਿਆ। ਬਾਬਿਆਂ ਨੇ ਅੱਠ ਵਜੇ ਨੂੰ ਜਾ ਪਹੁੰਚੇ ਉੱਥੇ ਕਾਠਗੜ੍ਹ। ਕਹਿੰਦੇ ਭਾਈ ਇਹਨੂੰ ਜਾਣਦੇ ਆ? ਕਹਿੰਦੇ ਮਹਾਰਾਜ ਤੁਹਾਡਾ ਸੇਵਾਦਾਰ ਹੈ। ਕਹਿੰਦਾ ਸੇਵਾਦਾਰ ਤਾਂ ਕਹਿੰਦਾ ਬਾਅਦ ਚ ਦੇਖਾਂਗੇ, ਪਰ ਇਹਦਾ ਮੁੰਡਾ ਕਹਿੰਦੇ ਇੱਕ ਅਮਰੀਕਾ ਭੇਜਣਾ।
ਤੇ ਉਹ ਕਹਿੰਦੇ ਬਾਬਾ ਜੀ ਜ਼ਰੂਰ ਜਦੋਂ ਜੋਗਿੰਦਰ ਆਊਗਾ ਨਾ ਮੇਰਾ ਭਾਈ, ਉਹਨੂੰ ਕਹੇ ਤੇ ਭੇਜ ਦੇਵਾਂਗੇ। ਕਹਿੰਦੇ ਵੀ ਪੈਸਾ ਨਹੀਂ ਕੋਈ ਵੀ ਦੇਣਾ, ਮੁੰਡੇ ਨੇ ਕਮਾ ਕੇ ਦੇਣਾ।
ਸੱਚ ਹੈ ਜੀ।
ਹਾਂ, ਮੁੰਡੇ ਨੇ ਕਮਾ ਕੇ ਦੇਣਾ, ਪੈਸਾ ਨਹੀਂ ਇਹਦੇ ਕੋਲ ਹੈਗਾ, ਨਾ ਇਹਨੇ ਦੇਣੇ ਆ, ਕਮਾ ਕੇ ਮੁੰਡੇ ਦਾ ਉੱਥੇ ਹੀ ਕੱਟ ਦਿਓ। ਉਹ ਕਹਿੰਦਾ ਠੀਕ ਹੈ। ਉਹ ਛੇ ਮਹੀਨੇ ਤੋਂ ਬਾਅਦ ਮੈਨੂੰ ਕਹਿੰਦੇ ਇੱਕ ਦਿਨ ਪਰਾਂ ਜਾਮਣ ਕੋਲ ਲੈ ਗਏ, ਨਲਕਾ ਲੱਗਿਆ ਹੁੰਦਾ ਸੀ ਉੱਥੇ। ਮੈਨੂੰ ਕਹਿੰਦੇ ਸੇਵਾ ਸਿਆਂ ਠੱਪੇ ਵਾਲਾ ਕੰਮ ਬਣ ਗਿਆ ਕਿ ਨਹੀਂ? ਮੈਂ ਕਿਹਾ ਬਾਬਾ ਜੀ ਨਾ, ਠੱਪੇ ਸਫਰ ਹੈ ਜੀ, ਵਿੱਚ ਹੀ ਤੁਰਿਆ ਫਿਰਦਾ। ਕਹਿੰਦੇ ਕੀ ਤੇਰੀ ਕੀ ਮਰਜ਼ੀ ਆ ਵੀ ਜਿਹੜੇ ਗੁਰਦੁਆਰੇ ਆਉਂਦੇ ਆ ਵੀ ਇਹ ਸਾਰੇ ਸੱਚੇ ਆ? ਮੈਂ ਕਿਹਾ ਬਾਬਾ ਜੀ ਇਹ ਤਾਂ ਆਉਂਦੇ ਤਾਂ ਸੱਚੇ ਹੀ ਆ। ਉਹ ਕਹਿੰਦੇ ਕੋਈ ਕੋਈ ਦਾਣਾ ਹੁੰਦਾ, ਸਾਰਾ ਪਿੰਡ ਨਹੀਂ ਕਿਸੇ ਦਾ ਯਾਰ ਹੋਇਆ। ਇਹ ਇਹੀ ਕੰਮ ਹੈ, ਡੇਰੇ ਵਿੱਚ ਵੀ ਕੋਈ ਕਈ ਧਾਨ ਤੇ ਲੈਣ ਆਉਂਦੇ ਨੇ ਬੰਦੇ ਦਾ। ਕਹਿੰਦਾ ਸਾਰੇ ਬੰਦੇ ਜੇ ਜਿਹੜੇ ਗੁਰਦੁਆਰੇ ਆਉਂਦੇ ਨੇ, ਤੇਰੀ ਕੀ ਸਲਾਹ ਵੀ ਸਾਰੇ ਦੁੱਧ ਧੋਤੇ ਹੀ ਆਉਂਦੇ ਨੇ?
ਹਾਂਜੀ।
ਮੈਂ ਕਿਹਾ ਬਾਬਾ ਜੀ ਇਹ ਤਾਂ ਤੁਹਾਨੂੰ ਨਹੀਂ ਪਤਾ। ਫਿਰ ਬਾਬਾ ਜੀ ਕਹਿਣ ਲੱਗੇ ਵੀ ਇੱਕ ਪੀਰੀਏ ਹੋਈ ਸਾਡੇ ਪਿੰਡ 'ਚ ਨਹੀਂ ਜਾਗਰ ਦਾ ਦਾਣਾ, ਉਹ ਉਹਨਾਂ ਦਾ ਇੱਕ ਰਿਸ਼ਤੇਦਾਰ ਸੀ, ਉਹ ਆ ਗਿਆ ਬੁੜਾ ਜਿਹਾ ਸੀ। ਅਤੇ ਉਹ ਬੈਠਾ ਰਿਹਾ ਬੈਠਾ ਰਿਹਾ, ਜਦੋਂ ਬਾਬਾ ਜੀ ਨੇ ਜਾਣਾ ਸੀ ਨਾ ਘਰ ਪਿੰਡ ਨੂੰ, ਅਤੇ ਉਹ ਕਹਿੰਦਾ ਆਪਣਾ ਬਾਬਾ ਜੀ ਮੈਂ ਇੱਥੇ ਹੀ ਰਹਿਣਾ। ਉਹ ਨਾ ਭਾਈ ਨਾ, ਤੂੰ ਆਪਣਾ ਤੇਰੀ ਰਿਸ਼ਤੇਦਾਰੀ ਹੈ, ਤੂੰ ਉੱਥੇ ਚਲਾ ਜਾ। ਉਹ ਕਹਿੰਦਾ ਨਾ ਬਾਬਾ ਜੀ ਮੈਂ ਨਹੀਂ ਉਹਨਾਂ ਨਾਲ ਬਣਨੀ ਆਉਂਦੀ, ਮੈਂ ਕਦੇ ਗਿਆ ਨਹੀਂ। ਕਹਿੰਦੇ ਭਾਈ ਲੁਬਾਣਾ ਸਾਹਿਬ ਚਲਾ ਜਾ। ਅੱਗੋਂ ਮੈਂ ਕਿਹਾ, ਮੈਂ ਕਿਹਾ ਬਾਬਾ ਜੀ ਕੋਈ ਨਹੀਂ, ਅੱਧੀ ਅੱਠ ਤਾਂ ਵੱਜ ਗਏ, ਭਈ ਕੋਈ ਨਹੀਂ ਅਸੀਂ ਨਿਗਾਹ ਰੱਖਾਂਗੇ ਅਤੇ ਮੰਜੀ ਡਾਹ ਦਿੰਦੇ ਹਾਂ, ਇੱਕ ਉੱਤੇ ਰਜਾਈ ਦੇ ਦਿੰਦੇ ਹਾਂ ਅਤੇ ਨਿਗਾਹ ਰੱਖਾਂਗੇ।
ਹਾਂਜੀ।
ਉਹ ਭਾਈ ਜਿਹੜੀ ਉਹ ਬਚਨ ਨਹੀਂ ਭਾਈ ਮੋੜੀ ਜਾਂਦਾ। ਮੈਂ ਕਿਹਾ ਬਾਬਾ ਜੀ ਤੁਹਾਡੀ ਮੌਜ ਹੈ, ਪਰ ਅਸੀਂ ਨਿਗਾਹ ਰੱਖਾਂਗੇ। ਕਹਿੰਦੇ ਚਲੋ ਨਿਗਾਹ ਰੱਖੋ। ਕਹਿੰਦੇ ਭਾਈ ਇਹਦੀ ਮੰਜੀ ਉਰੇ ਡਾਹ ਦਿਓ। ਫਿਰ ਮੰਜੀ ਡਾਹ ਦਿੱਤੀ।
ਦੋ ਦੋ ਘੰਟੇ ਦੀ ਅਸੀਂ ਉਹਦੀ ਡਿਊਟੀ ਲਾ ਦਿੱਤੀ। ਦੋ ਘੰਟੇ ਮੈਂ, ਦੋ ਘੰਟੇ ਸਾਧੂ, ਦੋ ਘੰਟੇ ਗੁਰਦੇਵ ਸੀ, ਇੱਧਰ ਸਰਾਣੀਆਂ ਕੋਲ ਪਿੰਡ ਉਹਦਾ।
ਠੀਕ ਹੈ ਬਾਪੂ ਜੀ।
ਹਾਂ, ਉਹ ਗੁਰਦੇਵ ਦੀ ਡਿਊਟੀ ਲਾ ਦਿੱਤੀ। ਪਿਆ ਰਿਹਾ ਉਹ, ਪਿਆ ਰਿਹਾ। ਇੰਨੇ ਨੂੰ ਬਾਬਾ ਜੀ ਆ ਗਏ ਤੜਕੇ।
ਹਾਂਜੀ।
ਤੜਕੇ ਆ ਗਏ ਤੇ ਕਹਿੰਦੇ, ਬਾਬਾ ਜੀ ਅੰਦਰ ਬੈਠੇ ਮਾਲਾ ਲੈ ਕੇ ਬਹਿ ਗਏ। ਮੈਂ ਪਾਣੀ ਗਰਮ ਕੀਤਾ ਸੀ। ਬਾਬਾ ਜੀ ਕਹਿਣ ਲੱਗੇ, ਹਾਂ ਭਾਈ, ਉਹਨੂੰ ਵੀ ਕਹਿ ਦਿਓ ਵੀ ਮੈਂ ਆਰਾਮ ਕਰਨਾ, ਉਹਨੂੰ ਕਹਿ ਦਿਓ ਜਿਹੜਾ ਰਾਤ ਵਾਲਾ ਉਹ ਵੀ ਮੱਥਾ ਟੇਕ ਲਵੇ। ਉਹ ਮੈਂ ਗਿਆ, ਮੈਂ ਦੇਖਿਆ ਤਾਂ ਉਹ ਕੋਈ ਵੀ ਨਾ ਉੱਥੇ ਮੰਜੀ 'ਤੇ।
ਅੱਛਾ ਜੀ।
ਉਹ ਤਾਂ ਬਿਸਤਰਾ ਬੁਸਤਰਾ ਸਾਰਾ ਇਕੱਠਾ ਕਰਕੇ ਹਰ ਹਰ 'ਚ ਪੈ ਕੇ ਭਾਰ ਬੋਲੇ।
ਚੋਰੀ ਕਰਕੇ ਲੈ ਗਏ ਜੀ।
ਉਹ ਅਸੀਂ ਅਸੀਂ ਬਾਬਿਆਂ ਕਨੀ ਉਲਝ ਗਏ।
ਹਾਂਜੀ।
ਉਹ ਆਪਣਾ ਬਿਸਤਰਾ ਕਰ ਇਕੱਠਾ ਕਰਿਆ, ਕੱਪੜੇ ਕੁੱਪੜੇ ਤੇ ਚਲੇ ਗਏ। ਕਹਿੰਦੇ ਬਾਬਾ ਜੀ ਕਹਿੰਦੇ ਆਇਆ ਨਹੀਂ। ਮੈਂ ਕਿਹਾ ਬਾਬਾ ਜੀ ਆਉਣਾ ਕੀ ਹੈ, ਉਹ ਤਾਂ ਪੱਟਰੇ ਬਾਜ ਗਿਆ, ਸਾਰੇ ਕੱਪੜੇ ਵੀ ਲੈ ਗਿਆ, ਰਜਾਈ ਵੀ। ਉਹ ਕਹਿੰਦੇ ਰਜਾਈ ਨਹੀਂ ਲੈ ਕੇ ਗਿਆ ਉਹ, ਉਹ ਤਾਂ ਜਿਹੜੇ ਲੱਕੜੀਆਂ ਪਾੜਨ ਵਾਲੇ ਫਾਨੇ ਆ ਨਾ, ਉਹ ਵੀ ਪਾ ਕੇ ਲੈ ਗਿਆ ਉਹ।
ਹਾਂਜੀ।
ਉਹ ਤੇਰਾ ਭਲਾ ਹੀ ਹੋਇਆ ਬਾਬਾ ਜੀ। ਅਸੀਂ ਦੇਖਿਆ ਉਹ ਸੱਚੀ ਮੁੱਚੀ ਕੇਸਰ ਬਾਬੇ ਨੇ ਫਾਨੇ ਬਣਾਏ ਤੇ ਵੱਡੇ ਮੋਟੇ ਮੋਟੇ ਉਹ ਫਾਨੇ ਜਿਹੜੇ ਨੇ ਨਾ ਉਹਦੇ ਵਿੱਚ ਉਹ ਰਜਾਈ 'ਚ ਧਰ ਕੇ ਉਹ ਵੀ ਲੈ ਗਿਆ। ਉਹ ਕਿਤੇ ਵੇਚ ਕੇ ਪਤਾ ਨਹੀਂ ਕਿੱਧਰ ਲੈ ਗਿਆ ਬਾਬਾ ਜੀ ਨੇ। ਮੈਂ ਕਿਹਾ ਬਾਬਾ ਜੀ ਸਾਰੀ ਰਾਤ ਰਾਖੀ ਕਰਦੇ ਰਹੇ ਤੇ ਤੁਹਾਡੀਆਂ ਗੱਲਾਂ ਮੈਂ ਕਿਹਾ ਸੱਚੀਆਂ ਨੇ ਵੀ ਅਸੀਂ ਰਾਖੀ ਵੀ ਕਰਦੇ ਮਰ ਗਏ ਤੇ ਦਾਅ ਵੀ ਲਾ ਗਿਆ। ਉਹ ਕਹਿੰਦੇ ਭਾਈ ਉਹ ਤਾਂ ਫਾਨੇ ਵੀ ਲੈ ਗਿਆ ਵਿੱਚ ਰਜਾਈਆਂ ਦੇ ਪਾ ਲੰਘ ਗਿਆ ਉਹ।
ਵਾਹ।
ਸਾਰੂ ਗਾਠੇ ਲੱਭਦੇ ਰਹੇ, ਕਿਤੇ ਨਹੀਂ ਲੱਭਿਆ,
ਬੰਦਾ ਜੀ।
ਲੰਘ ਗਿਆ।
ਤੇ ਫਿਰ ਬਾਪੂ ਜੀ ਕਿਵੇਂ ਗਿਆ ਤੁਹਾਡਾ ਪੋਤਰਾ ਫਿਰ ਬਾਹਰ ਅਮਰੀਕਾ?
ਉਹ ਉਹ ਤਾਂ ਫਿਰ ਮੇਰਾ ਗਿਆ ਹਾਂ, ਇਹ ਗਿਆ ਵਿਚਾਰਾ ਦੋ ਨੰਬਰ 'ਚ।
ਛੇ ਮਹੀਨੇ ਲੰਘ ਗਏ ਸੀਗੇ।
ਲਿਆ ਤਾਂ ਬਾਬਿਆਂ ਨੇ ਦੋਨਿਆਂ ਨੇ, ਦੋਵੇਂ ਬਾਬੇ ਕਹਿੰਦੇ ਵੀ ਭੇਜ ਦੇ।
ਠੀਕ।
ਉਹ ਜਾ ਕੇ ਉਹ ਫਸ ਗਿਆ, ਅੰਦਰ ਹੋ ਗਿਆ, ਹਾਂ ਆਹੋ ਫੜਿਆ ਗਿਆ ਅਮਰੀਕਾ ਦੇ ਡੱਬ ਬੰਨੇ 'ਤੇ।
ਜੇਲ੍ਹ ਹੋ ਗਈ ਉੱਥੇ।
ਫਿਰ ਸਾਰਾ ਟੱਬਰ ਜਿਹੜਾ ਵੀ ਆਪਣਾ ਜ਼ਮੀਨ ਵੀ ਵੇਚੀ, ਸਭ ਕੁਝ ਕਰਿਆ, ਰੁਪਈਏ ਵੀ ਬਹੁਤ ਲੱਗੇ, ਵੀਹ ਪੱਚੀ ਹਜ਼ਾਰ ਰੁਪਈਆ ਵੀ।
ਤੇ ਮੈਂ ਬਾਬਾ ਜੀ ਨੂੰ ਜਾ ਕੇ ਨਾ ਬਾਂਹ ਤੋਂ ਫੜ ਕੇ ਮੈਂ ਕੋਲ ਜਾ ਕੇ ਮੈਂ ਕਿਹਾ, ਬਾਬਾ ਜੀ, ਮੈਂ ਕਿਹਾ ਜਿਹੜਾ ਨਵਾਂ ਹੀ ਕੰਮ ਹੋ ਗਿਆ ਬਾਬਾ ਜੀ, ਜ਼ਮੀਨ ਵੇਚ ਦਿੱਤੀ, ਤੁਸੀਂ ਕਹਿੰਦੇ ਵੀ ਜ਼ਮੀਨ ਨਾ ਲਿਓ, ਜ਼ਮੀਨ ਨਾ ਵੇਚਿਓ, ਤੇ ਮੁੰਡਾ ਵੀ ਫਸ ਗਿਆ, ਤੁਹਾਡੇ ਬਚਨਾਂ ਨਾਲ ਹੀ ਭੇਜਿਆ ਗੰਢੂ ਵਾਲਿਆਂ ਤੇ ਤੁਹਾਡੇ ਨਾਲ।
ਹਾਂਜੀ।
ਉਹ ਕਹਿੰਦੇ ਭਾਈ ਤੂੰ ਨਾ ਗੁਰੂ ਮਹਾਰਾਜ ਨੂੰ ਮੱਥਾ ਟੇਕ, ਤੇਰਾ ਕੰਮ ਬਣ ਜੂਗਾ। ਮੈਂ ਕਿਹਾ ਬਾਬਾ ਜੀ ਮੈਂ ਤਾਂ ਪੱਚੀ ਸਾਲ ਹੋ ਗਏ ਮੱਥਾ ਟੇਕਦੇ ਨੂੰ, ਬਾਬਾ ਵੀ ਵਿਚੋਲਾ ਭਾਲਦਾ ਕੋਈ, ਮੈਂ ਇਕੱਲਾ ਕੀ ਕਰੂੰਗਾ ਉੱਥੇ।
ਵਾਹਿਗੁਰੂ।
ਉਹ ਕਹਿੰਦੇ ਮੈਂ ਤੇਰੇ ਨਾਲ ਐ, ਤੂੰ ਅੱਜ ਮੱਥਾ ਟੇਕ। ਮੈਂ ਮੱਥਾ ਟੇਕਿਆ, ਬਾਬਿਆਂ ਦੀ ਕਿਰਪਾ ਹੋ ਗਈ। ਚਲੋ ਇਸ ਤਰ੍ਹਾਂ ਹੀ ਰੱਖ ਕੇ ਉਹ ਦੂਜੇ ਤੀਏ ਦਿਨ ਰਿਸ਼ਤੇਦਾਰ ਛੁਡਾ ਕੇ ਲੈ ਗਿਆ ਉਹਨੂੰ ਉੱਥੋਂ।
ਅੱਛਾ ਜੀ।
ਤੇ ਨਾਬਾਲਗ ਸੀ, ਅਠਾਰਾਂ ਕੁ ਸਾਲ ਦੀ ਉਮਰ। ਲੋਕਾਂ ਦੇ ਚਾਲੀ ਚਾਲੀ ਸਾਲ ਦੇ ਪੱਕੇ ਨਹੀਂ ਹੁੰਦੇ, ਐਸੀ ਬਾਬਿਆਂ ਦੀ ਕਿਰਪਾ ਹੋਈ, ਛੇਵੇਂ ਸਾਲ 'ਚ ਪੱਕਾ ਹੋ ਗਿਆ।
ਵਾਹਿਗੁਰੂ।
ਛੇਵੇਂ ਸਾਲ 'ਚ ਪੱਕਾ ਹੋ ਗਿਆ। ਬਾਬਿਆਂ ਦੀ ਇੰਨੀ ਕਿਰਪਾ ਕੀਤੀ ਵੀ ਸਾਰਾ ਹੀ ਕੁਝ ਭੁੱਲ ਗਿਆ, ਕੋਈ ਕੁਛ ਵੀ। ਤੇ ਬੜੀ ਸੋਹਣੀ, ਮੈਂ ਕਹਿੰਦਾ ਵੀ ਇਹੋ ਜਿਹੀ ਰੋਟੀ ਰੱਬ ਨੇ ਬਣਾ ਕੇ ਦਿੱਤੀ ਹੈ ਵੀ ਸੋਹਣਾ ਆਪਣਾ ਜਿਹੜਾ ਗੁਜ਼ਾਰਾ ਕਰ ਚੱਲਦਾ।